ਸੋ ਕਹੋ ਤਲ ਗੁਰ ਸੇਵਿਆ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵਸ ਫਤਖ ਸੰਮਦੀ ਨੂਰ ਅਰਸਾ ਹੋ ਕੋਰ ਸਹੋ ਛੱਟੀ ਐ ਤੋ ਦਡਠੇ ਸੱਚ ਪਾਤਿਸਾ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚ ਪਾਤਿਸਾ ਸਿਰ ਸਾਹ ਦਾ जिस पास बठिया सोह सब न द सजण सचा पात सहो सिर सहा दिस पास ॿ سب सब न वे सा ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ ਪੰਜਵਾਣ ਸਾਜਨਾ ਤੇਰੇ ਚਰਨ ਕੀ ਹੋਏ ਰਹਾ ਸਾਧ ਤੂਰ ਨਾਨਕ ਸਰਨ ਤੇਹਾਰੀ ਆ ਬੇਖੋ ਸਦਾ ਹਜੂਰ ਸਾਜਨਾ ਤੇਰੇ ਚਰਨ ਕੀ ਹੋਏ ਰਹਾ ਸਦ ਤੂ ਨਾਨਕ ਸਰਣ ਤੁਹਾਰੀ ਆਂ ਵਿਖੋ ਸਦਾ ਹਜੂਰ हल् पंज पत पुनीत असंख हर चरणी मन लॻ ਸੋ ਸਤਿ ਤੀਰਥ ਨਾਮ ਪ੍ਰਭ ਜਿਸ ਨਾਨਕ ਮਸਤਕ ਭਾਗ ਪਾਉੜੀ ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦੇ ਗਾਰ ਦਾ ਜਿਸਨੋ ਕਰੇ ਰਹਮ ਸੋ ਨਾ ਵਿਸਰਦਾ ਆਪ ਉਪਾਵਣ ਹਾਰ ਆਪੇ ਹੀ ਮਾਰਦਾ ਸਬਕ ਸਿਝਾਣ ਜਾਣ ਬੁੱਝ ਵੀ ਚਰਦਾ ਅਨਕੁਰੂਪਖ ਨਮਾਹ ਹੈ ਕੁਦਰਤ ਧਾਰਦਾ ਜੈਸਨੋ ਸੱਚ ਤੇ ਸਹੇ ਉਦਾਰ ਦਾ ਜਿਸ ਦਾ ਹੋਵਲ ਸੋ ਕਦੇ ਨਾ ਹਾਰਦਾ ਸਦਾ ਅਤ ਪਗ ਦੀਵਾਨ ਹੈ ਹਉ ਤਿਸ ਨਮਸਕਾਰ ਦਾ ਜਿਸ ਬਹਿ ਹੋਇਆ ਉਹ ਅਲ ਸੋ ਕਦੇ ਨਾਰਦਾ ਸਦਾ ਅੱਗ ਦੀ ਬਾਣਾ ਹੈ ਹਉ ਤਿਸ ਨਮਸਕਾਰ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਪੰਜਵਾ ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ ਨਾਨਕ ਸਰਨ ਤੁਹਾਰੀਆ ਪੇਖੋ ਸਦਾ ਹਜੂਰ ਰਾਗ ਗੂਜਰੀ ਦੀ ਦੂਜੀ ਵਾਰ ਦੀ ਪਾਉੜੀ ਚੌਥੀ ਸਲੋਕਾ ਨਾਲ